ਕਈ ਵੀ ਸਰੀਏ ਬਰਾਹਮਣੀਆਂ ਕਰੇ ਉਹਦਾ ਕੋਈ ਫਾਇਦਾ ਨਹੀਂ ਆਪਾਂ ਸਿਰਫ ਇਹ ਦੇਖਣਾ ਠੀਕ ਆ ਤੁਰੇ ਆਮ ਆਦਮੀ ਦੀ ਸਰਕਾਰ ਬਣੀ ਹੈ ਜੀ ਸਦਕੇ ਉਹਨਾਂ ਨੂੰ ਐਮ ਐਲ اے ਬਣਾਤਾ ਉਹ ਉਹਨਾਂ ਦਾ ਟਾਈਮ ਅਜੇ ਸਾਈਟ ਤੱਕ ਪਿਆ ਉਹ ਜੋ ਚੰਗਾ ਕਰਨ ਮਾੜਾ ਕਰਨ ਉਹ ਫੈਸਲਾ ਉਹ ਕਰ ਪਰ ਕੇਂਦਰ ਚ ਇਹ ਇੱਕ ਮਤਲਬ ਜਿਹਨੂੰ ਥੋੜੀ ਜਿਹੀ ਸਮਝ ਆ ਉਹਨੂੰ ਵੀ ਪਤਾ ਕਿ ਕੇਂਦਰ ਚ ਜਿਹੜਾ ਇਹ ਸਰਕਾਰ ਬੀਜਪੀ ਦੀ ਤੇ ਪ੍ਰਧਾਨ ਮੰਤਰੀ ਮੋਦੀ ਜੀ ਨੇ ਬਣਾਇਆ ਇਹ ਸੱਚ ਹੈ ਜਾਂ ਝੂਠਾ ਮੈਂ ਵੈਸੇ ਬਈ ਮੈਂ ਦੱਸਾਂ ਤੁਸੀਂ ਮੈਨੂੰ ਐਮਪੀ ਬਣਾਇਆ ਪਾਰਟੀ ਦੀ ਗੱਲ ਨਹੀਂ ਮੈਂ ਕਰਦਾ ਲੁਧਿਆਣੇ ਨੇ ਮੈਨੂੰ ਐਮਪੀ ਬਣਾਇਆ ਮੈਨੂੰ ਉਹ ਵੀ ਪਤਾ ਸੀ ਮੈਨੂੰ ਲੋਕ ਕਾਂਗਰਸ ਦੇ ਦੂਜੀ ਜਗ੍ਹਾ ਹਾਰ ਜਾਂਦੇ ਸੀ ਮੈਂ ਉਹ ਜਿੱਤ ਜਾਂਦਾ ਸੀ ਕਿਉਂ ਕਿਉਂਕਿ ਤੁਸੀਂ ਸਾਰੇ ਮੇਰੇ ਵੋਟਿੰਗ ਮਾਦੇ ਆ ਜੀ ਚੀਜ਼ ਦੇ ਅਨੁਸਾਰ ਬੈਂ ਸਿੰਘ ਕੀ ਕਰ ਚੁੱਕਾ ਮੇਰਾ ਹੱਦਾਂ ਵੀ ਮੈਂ ਕੋਈ ਕਦੇ ਕੋਈ ਧੰਬਾ ਨਹੀਂ ਲਵਾਇਆ ਕੋਈ ਮੇਰੀ ਕੋਈ ਐਸੀ ਬਦਨਾਮੀ ਨਹੀਂ ਕਰਾਈ ਜਿਹਦੇ ਕਰਕੇ ਤੁਸੀਂ ਮੇ ਤੋਂ ਦੂਰ ਹਟੇ ਅੱਜ ਕਾਂਗਰਸ ਦਾ ਵਰਕਰ ਹੈ ਜਿਹੜਾ ਉਹ ਜੋ ਮਰਜੀ ਕੁਝ ਕਹਿਣਾ ਹੁੰਦਾ ਉਹਨਾਂ ਨੂੰ ਕੁਝ ਹੋਰ ਨਹੀਂ ਲੱਗਿਆ ਜੇ ਮੈਂ ਕਹਿੰਦਾ ਉਹਨਾਂ ਨੂੰ ਸਭਾਈ ਮੇਰੇ ਤੇ ਤੁਸੀਂ ਦੱਸੋ ਮੈਂ ਕਿਹਣਾ ਮਾੜਾ ਕੰਮ ਕੀਤਾ ਉਹ ਜਦੋਂ ਹੋਰ ਨਹੀਂ ਕੁਝ ਲੱਗਿਆ ਕਿਤੇ ਮੈਨੂੰ ਲੱਭ ਲਿਆ ਇਹ ਟੈਲੀਫੋਨ ਨਾਲ ਵੀ ਮੈਂ ਆਪਰੇਟਰ ਲੱਗੇ ਹੋਇਆ ਪਿਛਲੇ ਪੈਸੇ ਦੀ ਕੋਈ ਕੰਪਨੀ ਨਾਮ ਨਹੀਂ ਕਰਦਾ ਵੀ ਟੈਲੀਫੋਨ ਤੇ ਚੱਕਣਾ ਇਹ ਹਾਸੇ ਵਾਲੀ ਗੱਲ ਹੈ ਕੰਮ ਜਿਹੜਾ ਮੇਰਾ ਕੰਮ ਹੈ ਨੀ ਉਹ ਕੰਮ ਆ ਵੱਡੇ ਤੋਂ ਵੱਡੇ ਪ੍ਰੋਜੈਕਟ ਲੈ ਕੇ ਹੁੰਦਾ ਪੂਰੇ 에어ਪੋਰਟ ਆਉਂਦਾ ਪੂਰੇ ਰੇਲਵੇ ਸਟੇਸ਼ਨ ਆਉਂਦੀ ਹੈ ਪੂਰੇ ਮਾਈਕਰੋ ਆਉਂਦੀ ਹੈ ਪੂਰੇ ਪੋਲਿਊਸ਼ਨ ਖਤਮ ਹੁੰਦਾ ਪੂਰੇ ਟ੍ਰੈਫਿਕ ਦਾ ਕੀ ਹਾਲ ਆ ਉਹ ਠੀਕ ਹੁੰਦਾ ਉਹ ਕਿਵੇਂ ਠੀਕ ਹੋ ਜਾਏ ਜੇ ਤੁਸੀਂ ਬੀਜੇਪੀ ਦੀ ਸਰਕਾਰ 'ਚ ਸ਼ਾਮਲ ਹੋ ਜੇ ਨਹੀਂ ਤਾਂ ਜੋ ਆਪੀਸ਼ਨ ਕਿ ਮੈਂ 10 ਸਾਲਾਂ ਦਾ ਇਲੈਕਸ਼ਨ ਆ ਕਈ ਕਹਿਣਗੇ ਜੀ ਕਿ ਦਾ ਮਤਲਬ ਬੀਜੇਪੀ ਜਿੱਥੇ ਉਹਨਾਂ ਦਾ ਐਮਪੀ ਆ ਉੱਥੇ ਹੀ ਕੰਮ ਉਹਦਾ ਪੱਖਪਾਤ ਹੁੰਦੀ ਇਧੇ ਕੀ ਚੁਕੜੀ ਕਰਾ ਜਿੱਥੇ ਜਿਸਦਾ ਐਮਐਲਏ ਜਿਹਦੀ ਸਰਕਾਰ ਬਣੀ ਹੈ ਹੁਣ ਪੂਰੇ ਆਮ ਆਦਮੀ ਦੀ ਸਰਕਾਰ ਤੇ ਜਿਹੜੇ ਪੱਪੀ ਹੁਣੀ ਨੇ ਜਦ ਬੱਗੇ ਹੋਣੀ ਤੁਸੀਂ ਨੂੰ ਕੁਲੀ ਜਾਂਦੇ ਹੋਣਾ ਜਦ ਜਿਹੜਾ ਕੌਂਸਲ ਹੁੰਦਾ ਉਹਦੇ ਕੁਲੀ ਕੰਮ ਜਾਂਦੇ ਆ ਜੇ ਸਰਕਾਰ ਨਹੀਂ ਹੁੰਦੀ ਤਾਂ ਕਿਉਂ ਜਾਣੂ ਤੇ ਇਸ ਕਰਕੇ ਮੈਂਬਰ ਪਾਰਲੀਮੈਂਟ ਵੀ ਦਿੱਲੀ ਨੂੰ ਤਾਂ ਨਹੀਂ ਕੁਝ ਲਿਆ ਸਕਦਾ ਜੇ ਉਹਦੀ ਸਰਕਾਰ ਨਹੀਂ ਤਾਂ ਐਮਪੀ ਬਣ ਕੇ ਤਾਂ ਦਰਖਾਹ ਮਿਲ ਜਾਂਦੀ ਕਿ ਮੈਨੂੰ ਆਪਣੀ ਥੋਠੀ ਕਾਰ ਗੱਡੀ ਜੋ ਉਹ ਮਿਲ ਜਾਂਦਾ ਪਰ ਮੈਂ ਇਹ ਸੋਚਿਆ ਕਿ ਮੈਂ 10 ਸਾਲ ਲੁਕਾ ਨੇ ਮਿਲ ਦਿੱਤੀ ਵਿਸ਼ਵਾਸ ਕੀਤਾ ਅੱਕੇ ਵੀ ਮੈਂ ਦਿੱਲੀ 'ਚ ਦੇਖਿਆ ਕਿ ਸਰਕਾਰ ਦਾ ਬੀਜੇਪੀ ਦੀ ਬਣ ਰਹੀ ਹੈ ਤੇ ਇੱਥੇ ਜੋ ਮੇਰੇ ਸੂਰਜਾਂ ਵੀ ਇੱਥੇ ਵੱਡੇ ਤੋਂ ਵੱਡੇ ਸਟੇਡੀਅਮ ਬਣੇ ਬੱਚਿਆਂ ਨੇ ਮੈਚ ਦੇਖਣਾ ਹੁੰਦਾ ਉਹ ਜਾਂਦੇ ਹੁਣ ਵਾਲੀ ਮੈਂ ਬੰਦਿਆ ਨੇ ਮੈਚ ਦੇਖਣਾ ਹੈ ਨੀਰਪੁਰ ਲੁਧਿਆਣਾ ਸਾਡਾ ਉਦੋਂ ਵੀ ਵੱਡਾ ਸ਼ਹਿਰ ਅੱਜ ਤੁਸੀਂ ਤਾਂ ਸਾਰੇ ਰਿਸ਼ਤੇ ਨਵੇਂ ਬਣਾਉਂ ਦੇਖੋ ਕਿਥੇ ਪਹੁੰਚ ਗਿਆ ਨੌਇਡਾ ਨੀਡਾ ਦਾ ਯੂਪੀ ਇੱਥੋਂ ਇੱਥੇ ਪਿਆਸੇ ਤੇ ਲੈ ਦੇ ਆ ਅੱਜ ਯੂਪੀ ਇੱਥੇ ਕੁਛੀ ਸਭ ਵਪਾਰ ਲੋਕ ਕਰਨ ਵਾਲੇ ਨੂੰ ਕੰਮ ਕਰਨ ਵਾਲੇ ਨੂੰ ਅੱਜ ਪੰਜਾਬ ਦੇ ਰਾਜ ਕੀ ਇਧਰਲੇ ਪਾਸੇ ਪਾਕਿਸਤਾਨ ਬੰਦ ਪਿਆ ਇਧਰਲੇ ਪਾਸੇ ਅਸੀਂ ਕੰਮਾਂ ਕਰ ਲਿਆ ਤਾਲੀਆਂ ਝੰਡੀਆਂ ਦਿਖਾ ਦੇ ਤਾਂ ਸਭ ਕੁਝ ਸ਼ੁਰੂ ਕਰ ਲਿਆ ਜੇ ਆਪਾਂ ਕੋਈ ਹਿੱਸਾ ਪਾਉਣਾ ਸਭ ਕੁਝ ਠੀਕ ਕਰਨਾ ਆ ਬਿਜ਼ਨਸ ਬੰਦ ਹੋਏ ਤੇ ਵੱਡੀਆਂ ਫੈਕਟਰੀਆਂ ਸਭ ਯੋਗੀਆਂ ਮੀਟਿੰਗਾਂ ਕਰਿਆ ਅਸੀਂ ਤੇ ਉਪੀ ਚ ਲੈ ਕੇ ਆਉਂਦੇ ਆਪਾਂ ਜਾਵਾਂਗੇ ਕਿੱਧਰ ਗਲੀ ਗਲੀ ਨਸ਼ਾ ਵੇਚ ਰਿਹਾ ਇਹ ਕਿਉਂ ਮੈਂ ਦੇਖਿਆ ਇਹ ਮੋਦੀ ਦਾ ਰਾਜ 10 ਸਾਲ ਉੱਤੇ ਬੈਠ ਕੇ ਜੋ ਕਹਿੰਦਾ ਉਹ ਕਰਦਾ ਨਾ ਹੁੰਦਾ ਟੱਬਰਾਂ ਨਾ ਕੀ ਦੇ ਬੱਚੇ ਆ ਨਾ ਵੀ ਹੋਣਾ ਇੱਕ ਮਾਤਾ ਉਹ ਵੀ ਚਲੀ ਜਾਂਦੀ ਸਾਰਾ ਜੀਵਨ ਉਸ ਦਾ ਸਰਪੇਕ ਲੋਕਾਂ ਨੂੰ ਹਾਪਰ ਆਮੰਦਰ ਜੀ ਦੀ ਗੱਲ ਕਰਦੇ ਬੜਾ ਵੱਡਾ ਕੰਮ ਪਰ ਨਾਲ ਇੱਥੇ ਗਿਣਤੀ ਮੈਂ ਗੁਣਾ ਲੈਂਦੇ ਦੀਵ ਜੀ ਦੇ ਨਾਮ ਉੱਪਰ ਰੱਖਿਆ ਆਪਾਂ ਕਿਉਂ ਨਹੀਂ ਕਿਸੇ ਦਾ ਧੰਨਵਾਦ ਕਰਦੇ ਕਿਉਂਕਿ ਸਾਡੀ ਅਰਦਾਸ ਹਮੇਸ਼ਾ ਏਸੀ ਸਾਡੇ ਵਿਛੜੇ ਹੋਏ ਗੁਰੂ ਧਾਮ ਸਾਹਿਬ ਬਾਰੇ ਜਦ ਪਾਕਿਸਤਾਨ ਬਣ ਗਿਆ ਹਿੰਦੁਸਤਾਨ ਬਣ ਗਿਆ ਅਲੱਗ ਆਸਾਮ ਦਾ ਕਰਦੇ ਸੀ ਸ੍ਰੀ ਸ਼ਾਮ ਕੁਰੂੜਾ ਗੁਰਦੁਆਰੇ ਆਂ ਥਾਇ ਨਾ ਠੀਕ ਆ ਜੀ ਸੀਗਾ ਮੈਂ ਪੁੱਛਣਾ ਚਾਹੁੰਦਾ ਗੁਰਸਿੱਖ ਸਾਡੇ ਬੈਠਾ ਵੀ ਆਪਾਂ ਵਿਛੜੇ ਹੋਏ ਗੁਰੂ ਧਾਮ ਦੀ ਤੇ ਫਿਰ ਕਿਸੇ ਨੇ ਕਿਉਂ ਨਾ ਫੈਸਲਾ ਕੀਤਾ ਕਰਤਾਰਪੁਰ ਸਾਹਿਬ ਕਰੀ ਬੰਦ ਆਪਾਂ ਢੇਰਾ ਬਾਬਾ ਲਾਣੇ ਕੋਲ ਆ ਕੇ ਦੂਪੀਣਾ ਨਾ ਦੇਖਿਆ ਇਸ ਕਿਥੇ ਬੋਨਾਲ ਨੇ 18 ਸਾਲ ਲਾਏ ਕਿੰਦੀ ਕਿੰਦੀ ਕਿਰਤ ਕੀਤੀ ਤੇ ਇੱਕ ਟੈਲੀਫੋਨ ਮਾਰਿਆ ਅਮਰਾਂਤ ਖਾਨ ਨੂੰ ਅੱਜ ਸਵੇਰੇ ਗੁਰਦਾਰ ਸਾਹਿਬ ਨੂੰ ਮੱਥਾ ਟੇਕਣ ਜਾ ਕੇ ਸ਼ਾਮ ਨੂੰ ਆਪਾਂ ਸੱਜੇ ਇਹ ਮੋਤੀ ਜੀ ਦੇ ਬੋਨਾਲ ਦੇਵ ਦੀ ਕਿਰਪਾ ਹੋਈ ਚਾਰ ਸ਼ਹਿਰ ਲਾ ਦੇ ਮੈਨੂੰ ਤਾਂ ਸਮਝ ਨਹੀਂ ਆਉਂਦੀ ਚਾਰ ਸ਼ਹਿਰ ਲਾ ਦੇ ਸਭ ਤੋਂ ਵੱਡੀ ਕਰਮਾਨਾ ਕਿਉਂ ਨਾ ਕਿਸੇ ਨੇ ਉਹਨਾਂ ਦਾ ਦੇਣ ਰੱਖਿਆ ਮੋਦੀ ਸਾਹਿਬ ਨੇ ਉਹਨਾਂ ਦੀ ਕਿਰਪਾ ਹੋਈ ਅੱਜ ਵੀਰ ਬਾਦ ਬਸ ਸਾਰੀ ਦੁਨੀਆ ਚ। ਕਿਵੇਂ ਕਹਿੰਦਾ ਕਿ ਵੀ ਮੋਦੀ ਜੀ ਪੰਜਾਬ ਲਈ ਜਿਵੇਂ ਸਾਡੇ ਧਰਮ ਨੇ ਕੁਰਸ਼ਨ ਕਰਦੇ। ਅੱਛਾ ਹੇਮਕੁੰਨ ਸਾਹਿਬ ਜਾਓ। ਹੇਮਕੁੰਨ ਸਾਹਿਬ ਦੇਖੋ ਜਾ ਕੇ ਕਿਵੇਂ ਭਾਲੀਆਂ ਲੱਗ ਬਣ ਰਹੀਆਂ ਜਿਹਨੂੰ ਟਿਕਲੇਵਲ ਕਰ ਕਹਿੰਦੇ ਆ। ਦਿਨ ਲੱਗਦੇ ਸੀ ਇੰਨੀ ਔਖਾ ਰਾਹ ਆਜੋ ਕੇਵਲ ਕਾਲਾ ਭਾਨਤੀ ਮੋਦੀ ਜੀ ਨੂੰ 15 ਮਿੰਟ ਜਾਓ ਦਰਸ਼ਨ ਕਰੋ 15 ਮਿੰਟ ਚੋਂ ਵਾਪਸ ਆਜੋ ਇੱਕ ਦੋ ਬੰਦ ਗੁਰ ਕੀ ਕਰਦੇ ਹਿੰਦਾ ਤੁਸੀਂ ਸਾਰਿਆਂ ਨੇ ਦੇਖਿਆ ਜਿਵੇਂ ਅਫਗਾਨਿਸਤਾਨ ਜੀ ਉੱਥੇ ਸਿੱਖ ਫਸ ਗਏ ਕਿਸਾਨੋ ਸ਼ੌਕਤ ਨਾਲ ਉਹਨਾਂ ਨੂੰ ਪੂਰੀ ਸਰਕਾਰ ਆਵਾਮ ਮੰਤਰੀ ਗੁਰੂ ਗ੍ਰੰਥ ਸਾਹਿਬ ਦੇ ਰੂਪ ਜਹਾਜਾਂ ਜੀ ਇੱਥੇ ਉਹ ਜਿਹੜੀ ਉਹਨਾਂ ਦੀ ਬੇਇੱਜ਼ਤੀ ਇੱਥੇ ਤਾਂ ਸਾਡੇ ਲੜਾਈ ਲੜਾਈ ਕਿ ਉਹ ਯੂਕਰੇਨ ਦੀ ਉਹਦੀ ਬਿਲਕੁਲ ਜੀ ਕਦੇ ਇਹ ਹੋਇਆ ਦੋਨੋਂ ਦੇਸ਼ਾਂ 'ਚ ਇੱਕ ਰਾਸ਼ਟਰਪਤੀ ਨੂੰ ਇਹ ਐਚਐਮਡੀ ਰਸ਼ੀਆ ਦੇ ਨਾਲ ਮਾਰੇ ਇੱਕ ਯੂਕ੍ਰੇਨ ਦੇ ਨੂੰ ਵੀ ਲੜਾਈ ਕਿਉਂ ਕੋ ਜਿੰਨਾ ਚਿਰ ਮੈਂ ਆਪਣੇ ਹਿੰਦੂਸਤਾਨੀ ਹੋਣ ਦੇ ਨੀਂ ਕਹਿੰਦਾ ਸ਼ਾਮਲਾ ਕਦੇ ਇਹੀ ਕੰਮ ਨਹੀਂ ਹੋਣਾ ਜੀ ਦਾ ਹੋਣਾ ਨਹੀਂ ਕੋਈ ਕਿਸੇ ਦੇ ਘਰ ਤਾਂ ਜੀ ਦੇ ਨਾ ਹੀ ਹੁੰਦੀ ਇੱਕ ਵਿਵਸਥਾ ਹੁੰਦੀ ਹੈ ਬਟ 3 ਲਿਵਰ ਕਿਉਂ ਨੇ ਔਰ ਕੇ 10000 ਕਰੋੜ ਇੱਕ ਅੰਸ਼ ਦੇਖ ਕੇ ਸਾਰਾ ਕੂੜਾ ਕੱਢ ਦੇਣ ਕਿ ਸਭ ਇਸ ਕਰਕੇ ਮੈਨੂੰ ਅਗਲਾ ਕਹਿੰਦਾ ਮੈਂ ਆਪਣੇ ਬੁਤਕਾਲੀ ਕਿਉਂ ਨਾ ਫੈਸਲਾ ਲਵਾਂ ਮੈਂ ਐਮਪੀ ਮੈਂ ਤਿੰਨ ਵਾਰ ਬਣ ਕੇ ਚੌਥੀ ਵਾਰ ਵੀ ਬਣਾ ਲੈਂਦੇ ਤੁਸੀਂ ਉੱਥੇ ਜਾ ਕੇ ਨਾਰੇਬਾਜੀ ਕਰਕੇ ਵਾਪਸ ਆ ਜਾਂਦੇ ਮੈਂ ਤਾਂ ਸਭ ਤੋਂ ਵੱਡੀ ਧਮਲੀ ਕਰਦਾ ਵੀ ਸੰਧਾਰ ਸਿੰਘ ਨੇ ਜਿਨ੍ਹਾਂ ਨੇ ਪਾਰਟੀ ਕਾਂਗਰਸ ਬਣਾਈ ਹੋਵੇ ਮੈਂ ਉਹਨੂੰ ਛੱਡਣ ਦਾ ਫੈਸਲਾ ਕੀਤਾ ਇਹ ਕਿਤੇ ਮੇਰੇ ਵਿੱਚ ਛੋਟੀ ਗੱਲ ਸੀ ਉੱਥੇ ਮੈਂ ਤਾਂ ਰਾਜਾ ਸੀ ਮੈਨੂੰ ਤਾਂ ਕੋਈ ਗੱਲ ਦੀ ਕਮੀ ਨਹੀਂ ਸੀ ਪਰ ਕਿਸੇ ਨਾਲ ਕਰ ਨਹੀਂ ਸਕਦੇ ਆ ਮੋਦੀ ਵਰਗਾ ਪ੍ਰਧਾਨ ਮੰਤਰੀ ਦੁਆਰਾ ਦੁਆਰਾ ਮਿਲਦਾ ਨਹੀਂ ਜੇ ਉਹਦੇ 10 ਆਪਾਂ ਪਹਿਲਾ ਖਰਾਬ ਕਰ ਲਿਆ ਅਗਲੇ ਵੀ ਪੰਜ ਖਰਾਬ ਕਰ ਲਾ ਕਿ ਫਿਰ ਆਪਣੇ ਬੱਲੇ ਕੀ ਐਸੋ ਲਈ ਹਿੰਦੂਸਤਾਨ ਦੀ ਸ੍ਰੇਸ਼ਟ ਪਾਕ ਤਾਕਤ ਮੰਨ ਜਾਵੇ ਅੱਜ ਇੰਗਲੈਂਡ ਵਰਗੇ ਦੇਸ਼ਾਂ ਨੂੰ ਪਿੱਛੇ ਛੱਡ ਗਿਆ ਤੇ ਅੱਗੇ ਤੀਜੇ ਨੰਬਰ ਤੇ ਆ ਲੈਣਾ ਉਹ ਚਾਪਾ ਕੋਈ ਫਾਇਦਾ ਲੈਣਾ ਹੀ ਨਹੀਂ ਦਿੱਸਾ ਲੈਣਾ ਹੀ ਨਹੀਂ ਇਹ ਤਾਂ ਚਾਰ ਬੰਦੇ ਆ ਮੋਦੀ ਦੇਣਾ ਹੀ ਸਭ ਕੁਝ ਰੋਜ਼ ਕੋ ਜਾਂਦੇ ਆਂ ਬਈਆਂ 20 ਬੰਦਿਆਂ ਚ ਨਹੀਂ ਨਹੀਂ ਭੇਜਦੇ ਉਹਨੂੰ ਰੋਕੋ ਉਹ ਸਾਰਾ ਕੁਝ ਇੰਡਸਟਰੀ ਗਰੀਬੇ ਕਰ ਨਾਲ ਜਿਵੇਂ ਹਿਲ ਸਟੇਟਸ ਤੇ ਸਭ ਕੁਝ ਉਹੀ ਕੋਈ ਟੈਕਨੀਕੀ ਬੈਠੀ ਲਾਉ ਫੈਕਟਰੀ λεमान ਇਹ ਬ੍ਰੋਸਾ ਲੈ ਕੇ ਆਏ ਆ ਰਾਉਂਡ ਕਰਨ ਤੋਂ ਪਹਿਲਾਂ ਵੀ ਅਸੀਂ ਤੁਹਾਡੀਆ ਪਾਰਟੀ ਬਿਲਕੁਲ ਜਾਨੀ ਕਰਾਂਗੇ ਆਵਾਂਗੇ ਪਰ ਤੁਸੀਂ ਸਭ ਤੋਂ ਪਹਿਲਾਂ ਬੀਜੇਪੀ ਨੂੰ ਇਲੈਕਸ਼ਨ ਲੜਾਉਂਦੇ ਉਹ ਕੱਲੀ ਦਿਨ ਨੂੰ ਲੜਾ ਦਿੰਦੇ ਸੀ ਉਹ ਜੋ ਠਗੀਆਂ ਤੇ ਜੋਰ ਲੁੱਟ ਤੇ ਜੋਰ ਰੱਖਦਾ ਸੀ ਬਣਾ ਬੀਜੇਪੀ ਵਾਲੇ ਕਹਿੰਦੇ ਸੀ ਇਹਨਾਂ ਨੂੰ ਮੁਰਕ ਕੇ ਕਹਿੰਦੇ ਤੁਸੀਂ ਕੰਮ ਕਰੋ ਤੇ ਇਸ ਕਰਕੇ ਇਸ ਵਕਤ ਕਮਾਉਣ ਦਾ ਫੁੱਲ ਅੱਗੇ ਆਪਾਂ ਮੋਰਾਂ ਪੰਜੇ ਤੇ ਵੀ ਲੱਗਦਾ ਬਹੁਤ ਵਾਰ ਲੱਗਦਾ ਬਹੁਤ ਵਾਰ ਉਸ ਟੱਕੜੀ ਤੇ ਲੱਗਦਾ ਬਹੁਤ ਵਾਰ ਤੁਸੀਂ ਆ ਪਿਛਲੇ ਅਜਿਹਾ ਕੀ ਨਹੀਂ ਠੱਗ ਝਾੜੂ ਇਹਦੇ ਨਾਲ ਕੀਤਾ ਜੀ ਇੱਕ ਪ੍ਰੋਜੈਕਟ ਨੂੰ ਦੱਸੋ ਇੱਕ ਪ੍ਰੋਜੈਕਟ ਮੈਂ ਤਾਂ ਆਪਰੇਸ਼ਨ ਸੀ ਤਾਂ ਵੀ ਹਜ਼ਾਰਾਂ ਕਰੋੜ ਰੁਪਏ ਸਮਾਰਟ ਸਿਟੀ ਨੂੰ ਜਾਂਦਾ ਸਾਡੇ 750 ਫੂਟ ਦੀ ਅਰੀਵੈਂਟ ਰੋਡ ਐਂਡ 15 ਨੰਬਰ ਗਵਰਨਰ ਸ਼ਹਿਰ ਭਰ ਦਾ ਰੇਲਵੇ ਸਟੇਸ਼ਨ ਦੇਖਰੂ ਫੁੱਟ ਤੋਂ ਦੀ ਸਾਡੇ 550 ਫੂਟ ਦਾ ਬਣ ਰਿਹਾ ਏਅਰਪੋਰਟ ਵਰਗਾ ਬਣੂਆ ਭਾਰਤੀ ਜਨਤਾ ਪਾਰਟੀ ਜਿੰਦਾਬਾਦ ਜੀ ਇਹ ਜਿਹੜੇ ਸਕੂਲ ਨੇ ਪਗਾਇਆ ਸਕੂਲ ਮੈਂ ਤਾਂ ਕਹਿ ਕੇ ਠਾਗਿਆ ਹੋਇਆ ਤੁਸੀਂ ਬਣਾਤਾ ਦਿੱਤਾ ਇਹਨੂੰ ਚਲਾਤਾ ਦਿਓ ਚਲਾਣਾ ਵੀ ਤੁਸੀਂ ਹੀ ਆ ਹੁਣ ਐਡੀ ਸੋਹਣੀ ਬਜਟ ਬਣਾ ਕੇ ਤਿਆਰ ਕਰਕੇ ਸਮਾਨ ਸਿਟੀ ਜੋਂ ਪੈਸਾ ਦਿੱਤਾ ਤੇ ਮੈਂ ਜ਼ੋਰ ਲਾ ਕੇ ਦੇਖੀ ਜੀ ਇਹ 100 ਕਰੋੜ ਰੁਪਏ ਦੀ ਜਮੀਨ ਆ ਉਹ 1 ਰੁਪਏ ਦੀ 1 ਰੁਪਏ ਦੀ ਵੀ ਇਸ ਇਲਾਕੇ ਨੂੰ ਫਾਇਦਾ ਹੋਵੇ ਮੈਂ ਦੋ ਵਾਰ ਜਾਇਆ ਆ ਤੇ ਕੁੰਡੇ ਵੀ ਫੜਕਾਇਆ ਆ ਜਿੱਦਨ ਮੈਂ ਜਾਣਾ ਉੱਥੇ ਟੀਚਰ ਪਠਾਨ ਦੇ ਐਡਮਿਸ਼ਨ ਕਰਨਾ ਜਿੱਦਨ ਮੈਂ ਨਹੀਂ ਜਾਂਦਾ ਉਦੋਂ ਪਹੁੰਚਾਉਂਦਾ ਕਿਉਂਕਿ ਬੈਸਤ ਦੇ ਲਈ ਹੱਲੀ ਹੱਲੀ ਚਲਾਉਣ ਦੇਖੋ ਉਹ ਸਿਰਫ ਤੇ ਸਿਰਫ ਉੱਥੇ ਟੀਚਰ ਰੱਖਣ ਦੀ ਨੌਕਰੀਆਂ ਦੀ ਗੱਲ ਕਰਦੇ ਆ ਉੱਥੇ ਟੀਚਰ ਭਰਤੀ ਦਾ ਕੰਮ ਨੇ ਮੈਂ ਉੱਥੇ ਸਾਨੂੰ ਸਾਇੰਸ ਟੀਚਰ ਮੈਥ ਟੀਚਰ ਪ੍ਰਿੰਸੀਪਲ ਆਪਣੇ ਸਪੋਰਟਸ ਦੇਤੀਆਂ ਸਭ ਕੁਝ ਭਰਤੀ ਕਰਨ ਲੈਬ ਲੈਂਪਡੈਂਟ ਆਪਣੇ ਧੀਆਂ ਕੋਲੋਂ ਤੇ ਕਰਜ਼ਾ ਦੇ ਕਰਦੇ ਤੇ ਇਹ ਫੈਸਲਾ ਤੁਹਾਡੇ ਹੱਥਾਂ ਇੱਕ ਵੋਟ ਦਾ ਪਰ ਪਾਉਣੀ ਹੈ ਇਹ ਤਾਂ ਨਹੀਂ ਪਾਉਣੀ ਇਹ ਕਿਹੜਾ ਕੁੰਭ ਦਾ ਮੇਲਾ 212 ਸਾਲ ਪਾਦਾ देखो, ਕਰ ਦੋ ਅਤਾ हर ਜੀ ਸਰਨੇ ਬੰਦ ਕਰਵਾਇਆ ਦੇਖੋ ਹਰ ਹਰ ਮਹੱਲੇ ਚ ਹਰ ਮਹੱਲੇ ਚ ਤਿੰਨ ਠੇਕੀਆਂ ਦੀ ਆਉ ਲੋ ਸਕੂਲ ਕਿਤੇ ਨਹੀਂ ਦੁੱਧ ਦਾ ਨਿੱਪੂ ਕਿਤੇ ਨਹੀਂ ਜਿਹੜੇ ਜਗ੍ਹਾ ਬਚ ਕੇ ਉਖਲਵਾ ਕੇ ਜਾਉਂਦਾ ਆ ਰਿਹਾ ਪਿੰਡ ਦੇਖੋ ਕਹਿੰਦੇ ਜੀ ਸਪਰੀਮ ਕੋਰਟ ਦੇ ਬੋਲ ਉਹ ਕਹਿੰਦੇ ਜੀ ਕੇਦਰੀ ਵੰਦੀ ਬੇਲ ਹੁੰਦੀ ਹੈ ਮੈਂ ਕਿ ਹਰ ਚੋਰ ਚੱਕੇ ਦੀ ਬੇਲ ਹੁੰਦੀ ਹੈ ਇਹ ਕੋਈ ਬੜੀ ਗੱਲ ਜਿਹਨੇ ਮਾੜੇ ਕੰਮ ਕੀਤੇ ਬੇਲ ਤਾਂ ਉਹਦੀ ਹੋਣੀ ਹੈ ਪਰ ਤੁਸੀਂ ਸੁਪਰੀਮ ਕੋਰਟ ਨੇ ਲਿਖਿਆ ਦੇਖੋ ਕੀ ਆ ਵੀ ਇਹ ਮੁੱਖ ਮੰਤਰੀ ਦਫ਼ਤਰ ਦੇ ਕਿਤੇ ਨੇੜੇ ਵੀ ਅੰਦਰ ਨਹੀਂ ਵੜ ਸਕਦਾ ਵੇਦਕੀ ਪਤਾ ਕੀ ਇਹ ਫੇਰੇ ਸ਼ਰਾਤ ਕਰ ਜੇ ਕੋਈ ਫਿਰ ਕਪੜਾ ਖਪਾਲਾ ਕਰ ਦੇ ਕੋਈ ਫਾਈਲ ਜਿਹੜੀ ਇਹਦੇ ਦਫ਼ਤਰ ਤੋਂ ਇਹਦੇ ਘਰ ਨਹੀਂ ਜਾਣੀ ਚਾਹੀਦੀ ਕਿ ਜੀ ਤੇ ਫੇਰ ਕੋਈ ਠੱਗੀ ਦੇ ਆਰਡਰ ਕਰ ਜਾ ਪਰ ਮੈਨੂੰ ਇੱਕ ਢੰਗ ਨਾਲ ਮੈਂ ਕਹਿਣਾ ਚਾਹੁੰਦਾ ਵੀ ਜੀ ਰਾਣੀ ਮੀਡੀਆ ਰਾਹੀਂ ਵੀ ਰੱਬ ਦੇ ਵਾਸਤੇ ਇਹ ਇਹਦੇ ਤਲਾਪੀ ਪਰ ਪੈਸਾ ਤਾਂ ਇਹ ਪੰਜਾਬ ਦੇ ਸੀਐਮ ਦੇ ਥੋਂ ਆਉਂਦਾ ਪੰਜਾਬ ਦੇ ਪੈਸਾ ਤਾਂ ਪੰਜਾਬ ਚ ਆਉਂਦਾ ਉਭਿਕ ਕਰਨ ਵਾਲੀ ਹੈ ਵੀ ਤੁਸੀਂ ਭਾਈ ਇਹਨੂੰ ਇਹ ਵੀ ਕਹੋ ਵੀ ਪੰਜਾਬ ਆ ਕੇ ਭਗਵੰਤ ਮਾਨ ਤੋਂ ਜਿਹੜੇ ਸਹੀ ਕਰਾਉਣੇ ਆ ਨੇ ਉਹ ਤੋਂ ਠੱਗੀਆਂ ਮਰਵਾਉਣੀਆਂ ਜਿਹੜੀਆਂ ਉਹ ਕੱਟ ਬੱਤੇ ਨਹੀਂ ਜਿਹੜਾ ਇਹ ਆ ਆਪਦੇ ਬੱਲੇ ਕੁਛ ਨਹੀਂ ਗੱਡੀ ਚ ਫੜ ਕੇ ਬਸ ਤੇ ਟੁੱਟੀ ਇੱਕ ਥਾਣਾ ਨਾ ਰਹਿਦਾ ਠੀਰ ਪਤਾ ਨਹੀਂ ਕੀ ਮਾਨ ਵੀ تیر ਤੇ ਰ ਟਿਕਾਣੇ ਤੇ ਭਾਉ ਬੱਜਿਆ ਹੀ ਨਹੀਂ ਆ ਜੀ ਲੋਕ ਸਭ ਅਜੇ ਤੀਰ ਹੀ ਮਾਰੀ ਜਾਂਦਾ ਕੀ ਕੋਈ ਗੱਲ ਕਰਨ ਨੂੰ ਹੈ ਕੋਈ ਐ ਕਰਕੇ ਉੱਤੇ ਵੀ ਲੋਕੋ ਕਹਿੰਦਾ ਪਤਾ ਕੀ ਹੈ ਹੀ ਉਹ ਤਾਂ ਰੱਬ ਦੇ ਤਾਂ ਹੈ ਹੀ ਪਰ ਉਹ ਐ ਕਰ ਦਿੰਦਾ ਵੀ ਸਾਰਾ ਕੁਝ ਉਹ ਪਰਮਾਤਮਾ ਦੇ ਹੱਥਾਂ ਭਾਈ ਮੇਰੇ ਬੰਦੇ ਕੁਛ ਨਹੀਂ ਉਹਦੀ ਹੋਂਦ ਨਾਲ ਖੁੱਬਾ ਸੀ ਇਸ ਕਰਕੇ ਉਹ ਤੇ ਤਾਂ ਰੱਖਣਾ ਹੀ ਰੱਖਣਾ ਪਰ ਭਾਈ ਉਹਨਾਂ ਨੇ ਕਿਰਪਾ ਜਿਹੜੀ ਕੀਤੀ ਤੇ ਉਹ ਮੁੱਖ ਮੰਤਰੀ ਬਣਾਇਆ ਤੇਰਾ ਪਛਰਨ ਹੈ ਕਿ ਨਹੀਂ ਕਰਦਾ ਆ ਮੇਰੀਆਂ ਭੈਣਾਂ ਨੇ ਫਾਰਮ ਭਰਾ ਕੇ ਬੇਸਬੂ ਹਜ਼ਾਰ-ਹਜ਼ਾਰ ਰੁਪਏ ਕਰ ਕਰ ਆ ਗਿਆ 2500 ਬੱਦੀ ਪੈਨਸ਼ਨ ਹੋ ਗਈ ਮੇਰੀਆਂ ਮਾਮਾ ਭੈਣਾਂ ਨੇ ਸੋਚਿਆ ਚਲੋ ਛੱਡੋ ਨੂਰ ਦੇਰ ਤਾਂ ਨਿਕਲੂ ਪਰ ਅਸਾਂ ਠਾਕਾ ਮਾਂ ਤੇ ਮਾਂ ਤੇ ਭੈਣ ਨਾਲ ਤਾਂ ਵੀ ਦੂਖੀ ਜਬਰਦਸਤੀ ਇਹਨਾਂ ਨੇ ਕਿਹਾ ਸੀ ਕਿ ਤੂੰ ਕਰ ਜਬਰਦਸਤੀ ਫਾਰਮ ਜਬਰਦਸਤੀ ਫਾਰਮ ਕਰ ਕਰ ਕੋਈ ਸਹੀ ਲਿਆਓ ਆਪਣੇ ਖਾਤੇ ਨੰਬਰ ਵੀ ਵੋਟਾਂ ਤੋਂ ਪਹਿਲਾਂ ਹੀ ਪਹੁੰਚ ਗਏ ਸੀ ਆ ਦੂਜੀਆ ਵੋਟਾਂ ਵੀ ਆ ਗਿਆ ਜੇ ਦੇਰ ਜੇ ਤਾਂ ਹੋਵੇ ਜਵਾਨੀ ਤਾਂ ਦੇਰਾਂ ਵਿੱਚੋਂ ਪਤਾ ਲੱਗਦਾ ਵੀ ਦੇਨੂ ਪੀ ਤੇ ਨਾ ਨਹੀਂ ਕਰਜੇ ਚੁਪੇ ਤੇ ਜਦ ਮੈਂ ਕਹਿਣਾ ਉਹਨਾਂ ਮਾਪਿਆਂ ਨੂੰ ਕਿ ਇੱਥੇ ਝਗੜਣਾ ਆਊਗਾ ਬੱਬੀ ਜਿੱਦਣ ਆਊਗਾ ਤਾਂ ਹੋਰ ਗਲੰਟੀ ਹੋ ਜਿਹਨੂੰ ਕੋਈ ਮੱਕੜ ਕਹਿੰਦੇ ਐ ਦੇਖੋ ਬੰਦੇ ਨੂੰ ਵੀ ਭਮੱਕੜ ਦਾ ਸਕਦਾ ਹੈ ਭਮੱਕੜ ਇਕਨ ਸਹਾਨਾ ਜਿਹੜਾ ਭਮੱਕੜ ਹੋ ਗਿਆ ਇੱਕ ਹੀ ਮਦਦ ਨੂੰ ਤੁਹਾਡੇ ਮਾਂ ਚ ਤੇ ਮੈਂ ਇਹ ਕਹਿੰਦਾ ਸੀ ਵੀ ਜਿੱਦਣੇ ਆਉਣ ਜੇ ਸੱਸ ਨੂੰ ਮੈਂ ਇੱਕ ਕਰਜ 25 ਮਹੀਨੇ ਹੋ ਗਏ ਹਰ ਮਹੀਨੇ ਦਾ ਪੰਕ 1000 ਰੁਪਇਆ 25000 ਦਾ ਇੱਕ ਲੱਖ ਇਹ ਸਸਦਾ ਬਣਿਆ ਨੂੰ ਆ ਜਿਹੜੀ 18 ਤੋਂ ਉੱਤੇ ਉਹਦਾ 20000 ਬਣ ਗਿਆ ਪੰਜਾਬ ਜੇ ਬੇਟੀਆ ਤਾਂ ਹੋਰ 20000 ਦਾ ਤੋਂ 75 ਤੇ ਬਜ਼ੁਰਗਾਂ ਦੀ ਜਿਹੜੀ 10000 ਰੁਪਇਆ ਲਈ ਘੱਟਦੇ ਜਿਹੜਾ 2500 ਕਿਹਾ ਸੀ ਉਹ ਕਰ ਕੱਲੇ ਕੱਲੇ ਘਸਦਾ ਲੱਖ ਲੱਖ ਰੁਪਇਆ ਇਹਦੇ ਬਾਰੇ ਜੇ ਇੱਥੇ ਲੈ ਜਿਵੇਂ ਸਾਡੀ ਗਰਮੋਮ ਸਿੰਘ ਜੀ ਬਲੇ ਪੂਜੀ ਆ ਗਿਆ ਪੂਲ ਘਟੋਲਾ ਆ ਗਿਆ ਕਦੇ ਕਾਮਨਵੈਲਥ ਖੇਡਾਂ ਇਆਂ ਬਾਤ ਨੂੰ ਦੇ ਕੇ ਸਾਡੀ ਟੂਕੀਆਂ ਖਾ ਲੇ ਪੰਜ-ਪੰਜ ਹਜ਼ਾਰ ਦੀ ਟੂਕੀ ਕਹਿੰਦਾ ਲਾਉਣੀ ਹੈ ਸਾਰੇ ਦੇਸ਼ ਆਏ ਬੈਠੇ ਗੀਮਸ ਨੂੰ ਸਾਰੇ ਦੇਸ਼ ਉਧਰੋਂ ਪੋਲਟੇਕੀਆ ਨਾ ਸਟੇਡੀਅਮ ਵੋਲਿਮ ਲਾ ਕੇ ਇੱਜਤ ਨੂੰ ਚਾਉਣੀ ਤੇ ਇਸ ਕਰਕੇ ਮੋਦੀ ਦੇ ਦਿਖਾਉਗਾ ਕਦੇ ਬੰਦੇ ਬਾਰਤ ਚਾਹ ਮੈਟਰੋ ਆਪਾਂ ਆਪਾਂ ਸੁਪਨਾ ਨਹੀਂ ਦੇ ਦਿੱਤਾ ਮੈਟਰੋ ਦਾ ਵੀ ਮੋਦੀ ਸਾਹਿਬ ਹੁੰਦੇ ਤਾਂ ਸਭ ਤੋਂ ਸਾਲ ਦੇ ਅੰਦਰ ਅੰਦਰ ਮੈਟਰੋ ਸਿੱਧਾ ਹੋਵੇ ਜੋ ਜੋਗਰਾਉਂ ਉਰੇੋਂ ਮੈਟਰੋ ਜਾਵੇ ਸਿੱਧੀ ਤੁਹਾਡੀ ਸਾਹਨੇ ਵਾਲ ਖੰਨਾ ਇਧਰੋਂ ਮੈਟਰੋ ਲੇ ਭਗਵਾੜਾ ਉਹੀ ਹੋਵੇ ਆਵੇ ਜਾਵੇ ਪਰ ਕਿੱਥੋਂ ਕਰ ਸਕਦੇ ਇਹਦੀ ਗੱਲ ਖੋਚਣੀ ਉਹ ਦਿੱਕਤ ਉਹ ਹੈ ਕਿ ਦੇ ਕੋਲ ਚੱਲਦੀ ਸਰਕਾਰ ਕੋਲ ਹੁੰਦੀ ਜੇ ਆਪਾਂ ਇਲੈਕਟ੍ਰਿਕ ਬੱਸਾਂ ਚਾਉਣੇ ਤੇ ਪੋਲਿਊਸ਼ਨ ਖਤਮ ਹੋ ਜਾਵੇ ਸਾਰਾ ਹੈ ਕਿ ਦੇ ਕੋਲ ਗੱਟਰੀ ਕੋਲ

ਉਨਾਂ ਨੂੰ ਆਰੀ ਪਹਿਲਾਂ ਤਾਂ 5-5 ਹਜ਼ਾਰ ਹਰ ਵਿਧਾਨ ਸਭਾ ਜਕਾਰਟ ਤਾਂ 5-5 ਹਜ਼ਾਰ ਜੇ ਛੇਚ ਤੇ 30 ਹਜ਼ਾਰ ਤੇ 30 ਹਜ਼ਾਰ ਕੱਟਦਾ ਤੇ ਦੂਜੇ ਬਾਅਦ ਜਿਹੜਾ ਰਵਾਲਾਉਂਦਾ ਸੀ ਉਹ ਜੋ ਇੱਕ ਹਿੱਸਾ ਵੇਚਦੇ ਦੇ ਇੱਕ ਮਤਲਬ ਬੇਸ਼ਰਮੀ ਦੀ ਹੱਦ ਹੋ ਗਈ ਮੈਨੂੰ ਕਹਿਣ ਦੀ ਕੋਈ ਲੋੜ ਨਹੀਂ ਤੁਹਾਨੂੰ ਮੇਰ ਨੂੰ ਵੱਧ ਪਤਾ ਹੈ ਵੱਧ ਪਤਾ ਕਿਉਂਕਿ ਜਿੰਨੇ ਤੁਸੀਂ ਆਮ ਥੱਲੇ ਵਿੱਚ ਚਰਦੇ ਹੋ ਲੋਕਾਂ ਨਾਲ ਅਸੀਂ ਤਾਂ ਉਹਨਾਂ ਵਿੱਚੇ ਸੀ ਤੁਸੀਂ ਤਾਂ ਹਰ ਆਮ ਬੰਦਾ ਇਹ ਘਰ ਤੇ ਆਮ ਇਕੱਠੇ ਹੁੰਣਾ, ਰੋਜ਼ ਭਾ ਫੰਕਸ਼ਨਾਂ ਤੇ ਇਕੱਠੇ ਹੁੰਣਾ ਤੇ ਗੱਲਾਂ ਇਹ ਹੀ ਹੋਣੀਆਂ ਵੀ ਹੋ ਕੀ ਆ ਜਾਂਦਾ। ਆ ਇੱਥੇ ਸ਼ਾਮ ਨੂੰ ਸੈਲ ਕਾਲ ਚੱਲਣ ਆਵਾਜ਼ ਆਉਂਦੀ ਆ। ਪਤਾ ਹੀ ਨਹੀਂ ਕਦੋਂ ਮਾਈਕ ਥੋਕੇ ਲੱਗਦਾ। ਕਦ ਕੰਨਾਂ ਨਹੀਂ ਆਵਾਜ਼ਾਂ ਥੋਕੇ ਲੱਗਣੇ ਗੈਂਸ਼ਰ ਆ ਜਾਣਾ। ਟੈਲੀਫੋਨ ਆ ਰਿਹਾ। ਤੇ ਯੂਪੀ ਆ ਰਹੀਆਂ ਦਿੱਥੇ ਕਿ ਲੋਕ ਅੱਜ ਮੁੱਚ ਕੇ ਦੇਖੋ ਯੂਪੀ ਆ। ਉਸ ਬੰਦੇ ਨੇ ਡਬਲ ਇੰਜਨਲ ਤੇ ਬੈਗਰਾਂ ਪਟਾਕੇ ਕੰਨ ਘੱਟ ਪਾ। ऐ सीधा किता पे जो लोग जमले इस तरीके ना सरकार का जाल मेरा जन्म ना है जड़ा यूपी का मिस्टर के मैं जानता हूं दा भी रहना मेरी जन्म के आई गाजीआबान डिस्ट्रिक्ट दा नहीं शहर में तो ते इस करके लोग योगी योगी करते हैं मोदी मोदी करते हैं इत्ते आपा दसो की की करते हैं इत्ते कई मंत्री कांग्रेस दे पता नहीं कितने जेल सिदे ਕਿੰਨੇ ਘਰੇ ਵੀ ਬੈਠੇ ਸਾਧੂ ਸੰਧਾਰ ਨੂੰ ਉਤਰ ਕੇ ਬੀਰ ਨਹੀਂ ਹੁੰਦੀ ਮਤਲਬ ਠੱਗੀ ਤੇ ਠੱਗੀ ਦੇ ਦਿੱਤੇ ਤੇ ਇਹਨਾਂ ਨੇ ਲਾ ਲ ਕੇਜਰੀਵਾ ਦੇਪਤੀ ਮੁੱਖ ਮੰਤਰੀ ਕੀ ਉਹਦੇ ਨਾਲ ਸੋਵੀਂ ਉਹ ਕਮਿਟੀ ਦੇ ਅੰਦਰ ਬੈਠੀ ਹੁਣ ਵੀ ਸਕੀਮ ਕੋ ਨੇ ਇਹ ਕਰਕੇ ਛੱਡਿਆ ਚਲਿਆ ਤੁਮ ਮੁੱਖ ਮੰਤਰੀ ਹੈ ਬੋ ਆਪਣੀ ਵੋਟ ਵਾਟ ਕਰ ਦੋਤਰੀ ਨੂੰ ਅੱਗੇ ਸਿਰੰਡਰ ਕਰ ਦੋ ਐਂਟੀ ਦੀ ਮੁੱਖ ਮੰਤਰੀ ਦੇਖਿਆ ਕੋ ਤੇ ਆ ਸਾਡੇ ਵਾਲਾ ਧੰਨਵਾਦਮਾਨ ਇਸੇ ਕੰਮ ਤੇ ਐਨਾ ਸ਼ੁਕਰ ਚੱਲ ਹੁਣ ਇਸ ਬਲੇ ਸਾਹ ਆ ਹੁਣ ਨਹੀਂ ਤਾਂ ਦੇ ਅੰਦਰ ਜੇਲ੍ਹ ਚ ਬਾਹਰ ਪੁਲੀ ਘਰ ਵਾਲੇ ਦੱਸਣੋ ਅੱਜ ਵੀ ਕੀ ਠੀਕ ਆ ਅੱਜ ਸ਼ੂਗਰ ਵੱਧ ਗਈ ਅੱਜ ਮੈਂ ਅੰਬ ਦੇ ਆਇਆ ਅੱਜ ਮੈਂ ਪੇਟੀ ਚੈਰੀਆਂ ਦੀ ਲਿਆ ਮੇਰਾ ਸ਼ਰੀਰ ਇਸੇ ਕੰਮ ਤੇ ਆ ਕਿਉਂ ਜ਼ਿੰਮੇਵਾਰੀ ਵੀ ਆ ਪਰ ਇਹ ਜ਼ਿੰਮੇਵਾਰੀ ਪਹਿਆਵਣਿਆਂ ਨਹੀਂ ਨਿਭਾਵੇ ਜੀ ਇਹ ਜਿੰਮੇਵਾਰੀ ਪੰਜਾਬ ਵਾਲਿਆਂ ਤੇ ਤੁਹਾਡਾ ਵੀ ਚੱਕੋ ਆ ਚੀਜ਼ ਹੈ ਪਰ ਨਹੀਂ ਇਸ ਕਰਕੇ ਜਾਦਾ ਗਰਮੀ ਬਹੁਤ ਆ ਤੁਸੀਂ ਦਿਨ ਆਪਣੇ ਕੋਲ ਤੋਂ 15 ਰਹਿ ਜਾ ਸਾਰੇ ਆ ਕੇ ਜੁੜ ਕੇ ਵੀ ਤੁਸੀਂ ਭਾਈ ਇਹ ਸਵਾਦਾ ਮੋਦੀ ਸਾਹਿਬ ਨੂੰ ਬਹੁਤ ਵੋਟ ਪਾ ਲੋ ਨਹੀਂ ਕੁਝ ਹੋਊਗਾ ਫਰਕ ਯਾਰ ਮੈਂ ਤਾਂ ਨੌਂਤੀ ਸਵੇਰਾਂ ਨੂੰ ਦੇਖਦਾ ਉੱਥੇ ਮੋਦੀ ਜੀ ਨੇ ਜੋਧ हालातम नागालैंड हालात आज देखो और खेती करके आज जो तो कर मैं ही संकट की गल करता जी रिलिजियस टूरिज्म बना तो किए कोई ध्यान ही नहीं कोई ध्यान नहीं सिर्फ बयाना कर बंद कर सकता जो कैसा ਜੇ ਮੇਰੀ ਜੇਬ 'ਚ ਪੈਸਾ ਨਹੀਂ ਕਰੂੰਗਾ ਤਾਂ ਮੈਂ ਜੀਊ ਨਹੀਂ ਕਰਾਂਗਾ ਜੇ ਕੋਈ ਚੀਜ਼ ਮਾਰਕੀਟ ਦੇ ਬੱਚਾ ਕਹਿੰਦੇ ਜਾਣ ਨੂੰ ਜੀਵਨੀ ਕਰਦਾ ਜਿਵੇਂ ਜੇਬ 'ਚ ਪੈਸੇ ਪੰਜਾਬ ਦੀ ਸੇਮ ਮੋਰੀਸ ਦਿੱਤੀ ਹੈ ਜੇ ਜੀ ਆਪਾ ਨਵੀਆਂ ਵੀਡੀਓ ਨੂੰ ਬਣਾ ਕੇ ਪੰਜਾਬ ਨੇ ਪਿਛਲੇ ਲਾ ਕੇ ਮਾਰੀ ਗੱਲ ਮੈਨੂੰ ਦੱਸੋ ਵੀ ਇਹ ਇੱਕ ਘਾਟੇ ਦਾ ਸੌਦਾ ਹੈ ਕੋਈ ਨਹੀਂ ਹੈ ਜਿੰਨਾ ਤੱਕ ਇਹ ਨੂੰ ਕਹਿ ਦੋ ਤੁਸੀਂ ਮੈਂ ਤੁਹਾਡੀ ਗੱਲ ਮੰਨ ਜਾਣਾ ਕਿਉਂਕਿ ਮਿੱਟੂ rahul ਲੰਦੀ ਬਣ ਰਿਹਾ ਪ੍ਰਧਾਨ ਨਹੀਂ ਨਹੀਂ ਮੈਂ ਆਪਕਰ ਹੈ ਹੀ ਪਿੱਛੇ ਪੁੱਛਣਾ ਚਾਹਣਾ ਵੀ ਰਹਨਗੰਦੀ ਦੇ ਕੋਈ ਚਾਂਸ ਹੈਗੇ ਜੀ ਜੇ ਹੈਗੇ ਤਾਂ ਮੈਨੂੰ ਮੈਂ ਕਹਿੰਗੂ ਕੇਂਦਰੀ ਬਲ ਦੇ ਹੈਗੇ 15 ਸੀਟਾਂ ਦੇ ਲੱਗਦੇ ਨੇ ਉਹ ਨਹੀਂ ਹੈਗੇ ਜਦੋਂ ਚਾਂਸ ਨਹੀਂ ਹੈਗਾ ਉਹਨਾਂ ਨੂੰ ਵੋਟ ਆਪਾਂ ਕਿਉਂ ਖਰਾਬ ਕਰਨੀ ਆ ਕਿਉਂ जाया ਕਰਨੀ ਆ ਭਾਏ ਸਿਰਫ ਇਸ ਕਰਕੇ ਬਿਹਾਰ ਫਲਾਣਾ ਆਇਆ ਕਹਿੰਦਾ ਜੀ ਫਲਾਣਾ ਇਹ ਕਹਿੰਦਾ ਜੀ ਅੱਪਾ ਆਪਣੇ ਅੰਦਰ ਦੇਖਣਾ ਹੈ ਵੀ ਚੰਗਾ ਪੰਜਾਬ ਨਹੀਂ ਕੋਣ ਕਰ ਸਕਦਾ ਦੇਸ਼ ਨਹੀਂ ਬਣਾ ਸਕਦਾ ਆਪਾਂ ਬਾਕੀ ਗੱਲਾਂ ਤੋਂ ਕੀ ਲੈਣਾ ਆਪਾਂ ਬਾਕੀ ਗੱਲਾਂ ਤੋਂ ਲੈਣਾ ਕੀ ਹੈ ਜਿਹੜੀ ਆ ਕੋਈ ਕੋਈ ਪ੍ਰਚਾਰ ਕਰ ਰਿਹਾ ਕੀ ਕਰ ਰਿਹਾ ਤੁਹਾਨੂੰ ਫੋਕਸ ਭਾਈ ਕਰ ਲੈਣ ਦੇ ਇਸ ਕਰਕੇ ਮੇਰੇ ਤੇ ਸਭ ਤੋਂ ਵੱਡਾ ਭਾਰ ਆ ਗਿਆ ਵੀ ਜਿਹੜਾ ਇਹਨਾਂ ਦੀ ਗੱਲ ਕਰਦੇ ਆ ਆਪਾਂ ਵੀ ਰੋਜ਼ ਕੁੱਤੇ ਨਾਲ ਤੁਸੀਂ ਭਾਸ਼ਣ ਸੁਣਿਓ ਫਿਰ ਪੀਜੀ ਕਹਿੰਦੇ ਆ ਰੋਜ਼ ਕਿਉਂਕਿ ਆਪਸਾ 15 ਸੀਟਾਂ ਦੇ ਲੜਨੇ ਪਏ ਇਹਦੀ 15 ਸੀਟਾਂ ਅਗਲਾ ਥੋੜੀ ਕੋਈ ਪ੍ਰਾਈਮ ਮਿੰਿਸਟਰ ਬਣੇ ਕਹਿੰਦੇ ਆ ਮੈਨੂੰ ਦਿਖਾਓ ਮੈਂ ਤੁਹਾਡੀ ਕੱਲੀ ਕੱਲੀ ਗੱਦਾ ਜਿਹੜੇ ਮੋਦੀ ਸਾਹਿਬ ਤੱਕ ਪਹੁੰਚਾ ਪਹਿਲਾਂ ਤਾਂ ਮੋਦੀ ਸਾਹਿਬ ਨੂੰ ਪ੍ਰਧਾਨ ਮੰਤਰੀ ਬਣਾ ਲਿਆ ਤੁਮ ਜੀ ਗੱਲ ਭਾਈ ਲੋਕ ਤੈਨੂੰ ਕਿਉਂ ਉਤਾਰ ਕੇ ਜਿਹੜੇ ਮੋਦੀ ਨੇ ਭੇਜੇ ਹੋਏ ਆ ਸਾਨੂੰ ਕਿਉਂ ਨਹੀਂ ਲੋਕ ਸਵਾ ਕੇ ਭੇਜਣ ਕਿ ਉਹਦੇ ਕੋਲ ਬਾਹਰ ਤੇ ਜਨਤਾ ਜਿੰਦਾਬਾਦ ਜਿੰਦਾਬਾਦ ਦੂਜੀ ਗੱਲ ਕਿ ਨਾਲ ਸੁਣਜੀ ਹੁੱਤਾ ਹੈ ਆਮ ਆਦਮੀ ਪਾਰਟੀ ਕਾਂਗਰਸ ਤੇ ਯਾਰਕ ਨਹੀਂ ਹੈਗਾ ਉਹ ਛੱਡੋ ਬੇਕੁਫ ਬਣਾਉਂਦੇ ਚੰਡੀਗੜ੍ਹ ਹੈਗਾ ਦਿੱਲੀ ਹੈਗਾ ਦੇਸ਼ ਹੈਗਾ ਮੈਂ ਇਹ ਪੁੱਛਣਾ ਚਾਹੁੰਦਾ ਨਹੀਂ ਕਿ ਆ ਬਈ ਕੀ ਕਾਂਗਰਸ ਪਾਰਟੀ ਮੰਨਦੀ ਹੈ ਵੀ ਪੰਜਾਬ ਦਾ ਪ੍ਰਧਾਨ ਮੰਤਰੀ ਅਸੀਂ ਇਹਨੂੰ ਚਾਹੁੰਦੇ ਹਾਂ ਕੇਜਰੀਵਾਲ ਨੂੰ ਕੀ ਲੁਧਿਆਣੇ ਦੇ ਕੈਂਡੀਡੇਟ ਲੁਧਿਆਣੇ ਦੇ ਕੈਂਡੀਡੇਟ ਜਿਹੜੇ ਕਾਂਗਰਸ ਦੇ ਆ ਉਹ ਦੱਸ ਸਕਣਗੇ ਵੀ ਥੋੜਾ ਪ੍ਰਧਾਨ ਮੰਤਰੀ ਦਾ ਕੈਂਡੀਡੇਟ ਬੀਜੇਪੀ ਦਾ ਮੈਂ ਆਮ ਆਦਮੀ ਅੜਨ ਨੂੰ ਪੁੱਛਣਾ ਚਾਹੁੰਦਾ ਵੀ ਤੁਸੀਂ ਦੱਸੋ ਆਮ ਆਦਮੀ ਪਾਰਟੀ ਵਾਲਿਓ ਵੀ ਤੁਹਾਡਾ ਕੈਂਡੀਡੇਟ ਪ੍ਰਧਾਨ ਮੰਤਰੀ ਦਾ ਰਾਹੁਲ ਗਾਂਧੀ ਹੈ ਅਸੀਂ ਇੱਕ ਝੋਕੇ ਕਹਿੰਦੇ ਆ ਵੀ ਬੀਜੇਪੀ ਦਾ ਕੈਂਡੀਡੇਟ ਐਂਡੀਆ ਦਾ ਕੈਂਡੀਡੇਟ ਨਰਿੰਦਰ ਮੋਦੀ ਭਾਰਤ ਦੀ ਜੰਨਤਾ ਪਾਰਟੀ ਜਿੰਦਾਬਾਦ ਥੋੜੇ ਕੋਲ ਤਾਂ ਤੁਸੀਂ ਫੈਸਲਾ ਹੀ ਨਹੀਂ ਕੀਤਾ ਵੋਟ ਕਿਹਨੂੰ ਪਾਣੀ ਹੈ